ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਬਸ ਕਿਰਪਾ ਮਹਾਰਾਜ ਦੀ, ਤੁਸੀਂ ਸੁਣਾਓ ਠੀਕ ਠਾਕ ਹੋ ਜੀ?
ਕਿੱਧਰ ਚੜਾਈਆਂ ਕੀਤੀਆਂ?
ਬਸ ਅੰਕਲ ਤੁਹਾਡੇ ਵੱਲ ਹੀ ਆਏ ਸੀਗੇ ਜੀ ਮੈਂ।
ਅੱਛਾ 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 ਅੱਛਾ।
ਹੋਰ ਕੀ ਹਿਸਾਬ ਕਿਤਾਬ ਕਰੀ ਜਾਂਦੇ ਆ?
ਉਹ ਬਾਅਦ ਜੀ ਉਹ ਆਈਸਕ੍ਰੀਮ ਦੀ ਫੈਕਟਰੀ ਜੀ ਲਾਈ ਸੀ, ਠੇਕੇਦਾਰ ਦਾ ਹਿਸਾਬ ਕਰਨਾ ਸੀ, ਟਾਈਮ ਨਹੀਂ ਲੱਗਦਾ ਰੋਜ਼।
ਅੱਛਾ ਅੱਛਾ,
ਮੈਂ ਕਿਹਾ ਚੱਲ ਹਿਸਾਬ ਜਿਹਾ ਸਿੱਧਾ ਕਰ ਲਈਏ ਵੀ ਕੀ ਉਹਦੇ ਇੰਨੀ ਗਿਆ ਵਾ, ਕੀ ਰਹਿੰਦਾ ਵਾ।
ਹਾਂ ਇਹ ਤਾਂ ਜ਼ਰੂਰੀ ਗੱਲਾਂ ਹੁੰਦੀਆਂ ਅੰਕਲ ਹਨਾ।
ਹਾਂ, ਫਿਰ ਹਿਸਾਬ ਲੰਮਾ ਪੈ ਜਾਂਦਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ ਅੰਕਲ।
ਹਾਂ, ਹੋਰ ਸੁਣਾ ਕਿਵੇਂ, ਘਰ ਠੀਕ ਹੈ? ਡੈਡੀ ਠੀਕ ਹੈ, ਪਾਪਾ ਤੇਰਾ?
ਠੀਕ ਹੈ ਠੀਕ ਹੈ ਠੀਕ ਹੈ, ਹਾਂ ਵਧੀਆ ਵਧੀਆ, ਤੁਸੀਂ ਸੁਣਾਓ?
ਚਲੋ ਸ਼ੁਕਰ ਆ, ਸ਼ੁਕਰ ਆ।
ਤੇ
ਹੋਰ ਕੀ ਕਰਦੇ ਆ ਅੱਜ ਕੱਲ?
ਬਸ ਅੰਕਲ ਅੱਜ ਕੱਲ੍ਹ ਆਪਾਂ ਪ੍ਰਾਈਵੇਟ ਕਿਤੇ ਸੀਗਾ, ਜੌਬ ਦਾ ਸਿਸਟਮ ਚੱਲ ਰਿਹਾ ਜੀ ਮੇਰਾ। ਹਾਂਜੀ ਬਸ ਚੱਲੀ ਜਾਂਦਾ ਅੰਕਲ ਮਾੜਾ ਮੋਟਾ, ਠੀਕ ਹੈ ਜੀ।
ਅੱਛਾ, ਠੀਕ ਚੱਲੀ ਜਾਂਦਾ? ਚੱਲ ਸ਼ੁਕਰ ਆ, ਸ਼ੁਕਰ ਆ ਸੱਚੇ ਪਾਤਸ਼ਾਹ ਦਾ, ਸ਼ੁਕਰ ਆ, ਸ਼ੁਕਰ ਆ ਮਾਲਕ ਦਾ।
ਤੇ ਅੰਕਲ ਅੱਜ ਤੁਸੀਂ ਕੀ ਕਰਨਾ ਵਾ?
ਮੈਂ ਤਾਂ ਇੱਥੇ ਹੀ ਆ, ਬਸ ਠੇਕੇਦਾਰ ਆਉਣ ਵਾਲਾ, ਹਿਸਾਬ ਜਿਹਾ ਸਿੱਧਾ ਕਰਦਾ ਸੀ। ਕੁਛ ਨਹੀਂ ਕਰਨਾ, ਮੈਂ ਤਾਂ ਫਰੀ ਆ ਬੇਟੇ।
ਤੇ ਅੰਕਲ ਆਪਾਂ ਨਾ ਮਾੜਾ ਕਚਹਿਰੀਆਂ ਜਾ ਕੇ ਆਉਣਾ ਸੀ 10 ਮਿੰਟ ਜੀ।
ਅੱਛਾ, ਉਹ ਪਲਾਟ ਲੈ ਲਿਆ ਜਿਹੜਾ ਦੇਖਦੇ ਸੀਗੇ ਬੱਸ ਸਟੈਂਡ ਕੋਲੇ, ਉਹ ਲੈ ਲਿਆ?
ਹਾਂ ਅੰਕਲ ਪਲਾਟ ਵੀ ਆਪਾਂ ਲੈ ਰਹੇ ਆ, ਤੇ ਇੱਕ ਨਾ ਥੋੜਾ ਜਿਹਾ ਕੰਮ ਸੀਗਾ ਜੀ, ਉਹ ਸਾਈਨ ਜੇ ਕਰਾਉਣੇ ਸੀਗੇ ਆਪਾਂ ਕਚਹਿਰੀਆਂ 'ਚ, ਮੈਨੂੰ ਬੁਲਾਇਆ ਸੀਗਾ। ਤੇ ਉਹ ਮੈਂ ਕਿਹਾ ਚੱਲ 10 ਮਿੰਟ ਤੇ ਅੰਕਲ ਨੂੰ ਲੈ ਜਾਂਦੇ ਅੰਕਲ ਵੀ।
ਗਵਾਹੀ ਪਾਉਣੀ ਕੋਈ?
ਬਸ ਗਵਾਹੀ ਪਾਉਣੀ ਅੰਕਲ ਹਨਾ, ਗਵਾਹੀ ਪਾਉਣੀ।
ਬਿਆਨੇ ਬੀਨੇ ਤੇ ਬਿਆਨੇ ਤੇ।
ਹਾਂਜੀ ਅੰਕਲ ਉਹ ਨਾ ਛੋਟਾ ਜਿਹਾ ਕੰਮ ਸੀਗਾ ਇੱਕ, ਸੀਗਾ ਕਚਹਿਰੀਆਂ ਦਾ ਕੰਮ ਮਾੜਾ ਜਿਹਾ, ਤੇ ਤੁਹਾਨੂੰ ਮੈਂ ਤਾਂਹੀਓ ਸੀਗਾ, ਮੈਂ ਕਿਹਾ ਚਲੋ।
ਹਾਂ, ਅੱਛਾ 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 ਅੱਛਾ। ਕਾ ਪਾਣੀ ਪੁਣੀ ਪਿਆਓ, ਮੁੰਡਾ ਆਇਆ ਪਿੰਡੋਂ, ਪਾਣੀ ਪੁਣੀ ਪਿਲਾਓ ਪੁੱਤ।
ਉਹ ਚਲ ਪਾਣੀ ਨੂੰ ਤਾਂ ਅੰਕਲ ਜੀ ਕੀ ਸੀਗਾ, ਪਾਣੀ ਨੂੰ ਕੀ ਸੀ ਅੰਕਲ ਬਾਹਲਾ
ਨਹੀਂ ਨਹੀਂ, ਪਾਣੀ ਪੁਣੀ ਪੀ ਪੁੱਤ। ਨਹੀਂ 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 ਨਹੀਂ, ਬਸ ਮੈਂ।
ਮਹਾਰਾਜ ਸੁੱਖ ਰੱਖੇ। ਤੇ ਅੰਕਲ ਆਪਾਂ ਨਾ ਜਾਣਾ ਕਚਹਿਰੀਆਂ 'ਚ, ਉੱਥੇ ਤੁਹਾਨੂੰ ਮੈਂ ਦੱਸਿਆ ਗਵਾਹੀ ਦੇ ਸਾਈਨ ਕਰਨੇ ਆ।
ਅੱਛਾ
ਮੇਰਾ ਨਾ ਮਾੜਾ ਜਿਹਾ ਕੰਮ ਜਿਹਾ ਸੀਗਾ ਥੋੜਾ ਜਿਹਾ, ਤੇ ਤੁਸੀਂ 10 ਮਿੰਟ ਕੱਢੋ ਮੇਰੇ ਵਾਸਤੇ ਹਨਾ।
ਅੱਛਾ ਅੱਛਾ, ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਤਾਂ ਵਿਹਲਾ ਹੀ ਅੱਜ।
ਤੇ ਮੈਨੂੰ ਨਾ ਆਹ ਫੋਨ ਕਿਹਦਾ ਆ ਗਿਆ ਯਾਰ, ਇੱਕ ਮਿੰਟ। ਹੈਲੋ, ਇਹਨਾਂ ਨੂੰ ਕਹਿ ਦਿਓ ਵੀ ਜੇ ਮੈਂ ਇਹ ਕਹਿਣਾ ਮੈਂ ਡਰ ਗਿਆ ਤਾਂ ਡਰਿਆ ਨਹੀਂ ਮੈਂ ਹੈਗਾ, ਸਮਝ ਗਏ? ਭੁਲੇਖਾ ਛੱਡ ਦਿਓ ਆਪਦਾ ਤੁਸੀਂ। ਮੇਰੇ ਨਾਲ ਹੁਣ ਜਿਹੜੇ ਬੰਦੇ ਨਾਲ ਆ ਨਾ ਮੇਰੇ ਹੁਣ, ਤਾਂ ਤੁਹਾਨੂੰ ਲੱਗ ਜੂ ਪਤਾ ਹੁਣ ਕੌਣ ਆ ਮੇਰੇ ਨਾਲ ਬੰਦੇ। ਹਾਂ ਆ ਗਿਆ ਮੈਂ 10 ਮਿੰਟ ਚ।
ਕੀ ਗੱਲ ਹੋ ਗਈ ਪੁੱਤ?
ਤੇ ਉਹ ਕੁਛ ਨਹੀਂ ਅੰਕਲ ਜੀ, ਮੈਂ ਨਾ ਤੁਹਾਨੂੰ ਦੱਸਿਆ ਸਾਈਨ ਜੇ ਕਰਨੇ ਕਚਹਿਰੀਆਂ ਚ ਨਾ, ਉਹ ਮੈਨੂੰ ਸੀਗਾ, ਮੈਂ ਕਿਹਾ ਚੱਲ ਤਾਂਹੀਓ ਤੁਹਾਨੂੰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੇਰੇ ਨਾਲ ਅੰਕਲ ਹੈਗੇ ਆ, ਕੋਈ ਗੱਲ ਨਹੀਂ।
ਅੱਛਾ ਅੱਛਾ, ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਪੁੱਤ, ਗਵਾਹੀ ਦੀ ਕਿਹੜੀ ਗੱਲ ਆ, ਤੇਰੇ ਪਾਪੇ ਨਾਲ ਅੱਜ ਦੀ ਜਾੜੀ ਆ।
ਤੇ ਹਾਂਜੀ ਅੰਕਲ ਜੀ, ਤੇ ਤੁਸੀਂ ਮੇਰੇ ਨਾਲ ਜਾਣਾ ਵਾ ਮਾੜਾ ਜਿਹਾ, ਚੱਲੀਏ ਫਿਰ ਆਪਾਂ 10 ਮਿੰਟ ਲਾ ਲਾਂਗੇ ਉੱਥੇ ਜੀ, ਸਾਈਨ ਜੇ ਕਰਕੇ ਮੁੜ ਆਇਓ ਤੁਸੀਂ ਭਲਾਂ ਦੀ, ਬਸ ਕੋਈ ਬਾਹਲਾ ਕੰਮ ਨਹੀਂ ਹੈਗਾ।
ਹਾਂ ਹਾਂ, ਕਰੇ ਉਹਨੇ ਸੈਨਾ ਦੀ ਕਿਹੜੀ ਗੱਲ ਆ, ਸਾਈਨ ਕਰੇ ਉਹਨੇ।
ਹਾਂ ਤੇ ਕੋਈ ਗੱਲ ਨਹੀਂ ਤੁਸੀਂ। ਆ ਫੇਰ ਫੋਨ ਆ ਗਿਆ ਯਾਰ, ਇੱਕ ਮਿੰਟ।
ਉਹਨਾਂ ਸੁਣ ਸੁਣ।
ਹੈਲੋ, ਕੀ ਫੈਰ ਫੈਰ ਮਾਰ ਲੈਣ ਦੇ, ਕੋਈ ਗੱਲ ਨੀ। ਜਿਹੜੇ ਮੇਰੇ ਨਾਲ ਹੁਣ ਬੰਦੇ ਆ ਨਾ, ਉਹ ਬਾਈ ਹੋਰ ਤਰ੍ਹਾਂ ਦੇ ਬੰਦੇ ਆ, ਤੁਹਾਨੂੰ ਲੱਗ ਜੂ ਪਤਾ ਹੁਣ ਕਿਹੜੇ ਬੰਦੇ ਮੇਰੇ ਨਾਲ, ਸਮਝ ਗਿਆ? ਦੱਸ ਦਾਂਗੇ ਉਹਨਾਂ ਨੂੰ ਅਸੀਂ ਕੀ ਹੁੰਨੇ ਆ।
ਕੀ ਗੱਲ ਹੋ ਗਈ ਪੁੱਤ?
ਉਹ ਕੁਛ ਨਹੀਂ ਅੰਕਲ ਜੀ, ਆਪਾਂ ਜਾਣਾ ਕਚਹਿਰੀਆਂ ਜਾਣਾ।
ਨਹੀਂ ਨਹੀਂ, ਗੱਲ ਕੀ ਹੋ ਗਈ? ਫੋਨ ਕਿਹਦਾ ਸੀ?
ਉਹ ਅੰਕਲ ਕੁਛ ਨਹੀਂ ਜੀ, ਉਹ ਨਾ ਮੈਂ ਨਾ ਜੀ ਕਿਤੇ ਕਿਸੇ ਕੁੜੀ ਨੂੰ ਕਰ ਬੈਠਾ ਪਿਆਰ।
ਅੱਛਾ।
ਤੇ ਹੁਣ ਮੈਂ ਕਰਾਉਣੀ ਸੀ ਉਹਦੇ ਨਾਲ ਕੋਰਟ ਮੈਰਿਜ ਜੀ।
ਅੱਛਾ।
ਉਹਦੇ ਕਰਕੇ ਸੀਗਾ ਜੀ, ਉਹ ਨਾ ਪਹਿਲਾਂ ਮੈਂ ਗਵਾਹੀ ਪਵਾਈ ਸੀ ਜੀ ਮੈਂ ਆਪਣੇ ਤਾਇਆ ਜੀ ਦੀ ਜੀ।
ਅੱਛਾ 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 ਅੱਛਾ।
ਉਹ ਥੋੜੀ ਜਿਹੀ ਉਹਦੀ ਵੱਢ ਟੁੱਕ ਜ਼ਿਆਦਾ ਹੋ ਗਈ ਤੇ ਨਾ ਉਹ ਲੁਧਿਆਣੇ ਰੈਫਰ ਕਰਤੇ ਉਹਨਾਂ ਨੇ ਜੀ, ਕੁੜੀ ਵਾਲਿਆਂ ਨੇ ਜੀ।
ਅੱਛਾ।
ਕੁੜੀ ਵਾਲਿਆਂ ਨੇ ਕੁੱਟ ਕੱਟ ਵੱਢ ਬਾਹਲੀ ਕਰਤੀ ਉਹਨਾਂ ਦੀ।
ਉਹ ਤੁਹਾਡੀ ਨੂੰ।
ਤੇ ਹੁਣ ਉਹ ਕਹਿੰਦੇ ਜੀ ਫੇਰ ਹੁਣ ਮਤਲਬ ਅਸੀਂ ਤੈਨੂੰ ਮਾਰਨਾ ਵਾ।
ਹਾਂ।
ਤੇ ਮੈਂ ਕਿਹਾ ਚਲ ਅੰਕਲ ਤੇਰੇ ਹੁਣ ਅੰਕਲ ਜੀ ਹੈਗੇ ਹੁਣ ਨਹੀਂ ਮੈਂ ਪਰਵਾਹ।
ਓ ਇਧਰ ਆ ਕਾਕਾ, ਕਾਪੀ ਫੜ।
ਉਹ ਨਹੀਂ ਅੰਕਲ ਜੀ, ਮੇਰੀ ਆਪਾਂ ਨਾ ਮੇਰੀ ਤੁਸੀਂ ਮੇਰੀ ਗੱਲ ਸੁਣੋ ਅੰਕਲ ਜੀ, ਆਪਾਂ ਸਾਈਨ ਕਰਕੇ ਮਾੜੇ।
ਓ ਪੁੱਤ, ਮੈਂ ਸੀ ਇਹੋ ਜਿਹੇ ਕੰਮਾਂ 'ਚ ਨਹੀਂ ਪੈਣਾ ਨਾ।
ਉਹ ਅੰਕਲ ਜੀ ਨਹੀਂ, ਮੇਰੀ ਗੱਲ ਅੰਕਲ, ਅੰਕਲ ਜੀ।
ਉਹ ਨਾ, ਉਹ ਨਾ ਨਾ ਨਾ।
ਪੁੱਤਾਂ ਦੇ ਨਾਲ ਮਾਪੇ ਹੁੰਦੇ, ਯਾਰ ਯਾਰਾਂ ਦੀਆਂ ਬਾਵਾਂ।